ਮੈਂ ਕੁਲਦੀਪ ਸਿੰਘ ਚੁਨਾਗਰਾ, ਜੋ ਅੱਜ ਇੱਥੇ ਮੀਟਿੰਗ ਹੋਈ ਸੀ ਆਦਰਸ਼ ਰਾਜਨੀਤੀ ਮੰਚ ਦੀ, ਉਹਦੇ ਵਿੱਚ ਮਤੇ ਪਾਸ ਕੀਤੇ ਗਏ ਨੇ। ਮੈਂ ਸਰਦਾਰ ਤਜਿੰਦਰ ਸਿੰਘ ਨੂੰ ਬੇਨਤੀ ਕਰਦਾ ਕਿ ਜਿਹੜਾ ਇਹ ਮਤਾ ਹੈ, ਇਹ ਸੋਸ਼ਲ ਮੀਡੀਆ ਜਾਰੀ ਕਰਨ ਤੇ ਪ੍ਰੈਸ ਨੂੰ ਜਾਰੀ ਕਰਨ। ਸਰਦਾਰ ਤਜਿੰਦਰ ਸਿੰਘ ਜੀ।
ਅੱਜ ਲੁਧਿਆਣਾ ਵਿਖੇ ਆਦਰਸ਼ ਰਾਜਨੀਤੀ ਮੰਚ ਵੱਲੋਂ ਆਦਰਸ਼ ਰਾਜਨੀਤੀ ਮੰਚ ਦੇ ਸੰਸਥਾਪਕ ਕੁਲਦੀਪ ਸਿੰਘ ਚੁਨਾਗਰਾ ਦੀ ਪ੍ਰਧਾਨਗੀ ਹੇਠ ਸਮਾਗਮ ਕੀਤਾ ਗਿਆ, ਜਿਸ ਵਿੱਚ ਹੋਰਨਾਂ ਤੋਂ ਇਲਾਵਾ ਤਜਿੰਦਰ ਸਿੰਘ ਮੋਹਾਲੀ, ਸ਼ਮਸ਼ੇਰ ਸਿੰਘ ਆਸੀ, ਡਾਕਟਰ ਦਲੇਰ ਸਿੰਘ ਮੁਲਤਾਨੀ, ਬੁੱਧ ਸਿੰਘ ਨੀਲੋਂ, ਸੁਖਦੇਵ ਸਿੰਘ ਬੈਲਜੀਅਮ, ਜਗਸੀਰ ਸਿੰਘ ਧੀਮਾਨ, ਇਕਬਾਲ ਸਿੰਘ ਸੰਧੂ, ਬਲਸੁਖਜੀਤ ਸਿੰਘ ਖੇਮਕਰਨ, ਵਿਨੋਦ ਸ਼ਰਮਾ ਜੀ ਫਰੀਦਕੋਟ, ਪ੍ਰਿੰਸੀਪਲ ਸੋਹਣ ਲਾਲ ਗੁਪਤਾ ਜੀ ਰਿਟਾਇਰਡ, ਹਰਜੀਤ ਸਿੰਘ ਸਾਹਨੇਵਾਲ ਨੇ ਭਾਗ ਲਿਆ। ਨਵੇਂ ਚੁਣੇ ਸਰਪੰਚਾਂ ਨੂੰ ਵਧਾਈ ਦਿੰਦੇ ਹੋਏ ਮਤਾ ਪਾਸ ਕੀਤਾ ਗਿਆ ਕਿ ਨਵੀਆਂ ਪੰਚਾਇਤਾਂ ਵਿੱਚ ਵਿਕਾਸ ਦੇ ਨਾਲ ਨਾਲ ਨਸ਼ਿਆਂ ਨੂੰ ਰੋਕਣ ਲਈ ਅਹਿਮ ਰੋਲ ਅਦਾ ਕਰ ਸਕਦੀਆਂ ਹਨ ਤੇ ਪਿੰਡ 'ਚ ਹਰ ਇੱਕ ਨੂੰ ਇਨਸਾਫ ਪ੍ਰਦਾਨ ਕਰਨ ਲਈ ਯੋਗਦਾਨ ਪਾ ਸਕਦੀਆਂ ਹਨ। ਇਸ ਨੂੰ ਅਮਲੀ ਜਾਮਾ ਪਹਿਨਾਉਣਾ ਚਾਹੀਦਾ ਹੈ। ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਜਿਹੜਾ ਬਣਦਾ ਹੈ, ਉਹ ਪੰਜਾਬ ਨੂੰ ਬਿਨਾਂ ਕਿਸੇ ਦੇਰੀ ਦਿੱਤਾ ਜਾਵੇ ਤੇ ਜਿਹੜੀ ਜ਼ਮੀਨ ਚੰਡੀਗੜ੍ਹ ਯੂਟੀ ਏਰੀਏ ਦੇ ਵਿੱਚੋਂ ਹਰਿਆਣੇ ਨੂੰ ਵੱਖਰੀ ਦਿੱਤੀ ਜਾ ਰਹੀ ਹੈ, ਉਹ ਨਾ ਤਬਦੀਲ ਕੀਤੀ ਜਾਵੇ, ਇਹ ਕਾਰਵਾਈ ਤੁਰੰਤ ਰੋਕੀ ਜਾਵੇ। ਪੰਜਾਬ ਦਾ ਪਾਣੀ ਪੱਧਰ ਨੀਵਾਂ ਹੁੰਦਾ ਜਾ ਰਿਹਾ ਹੈ। ਬਰਸਾਤਾਂ ਦੇ ਪਾਣੀ ਦੀ ਹਾਰਵੈਸਟਿੰਗ ਤੇ ਹੜ੍ਹਾਂ ਦੇ ਪਾਣੀ ਨੂੰ ਸਟੋਰ ਕਰਨ ਲਈ ਕੇਂਦਰ ਸਰਕਾਰ ਆਰਥਿਕ ਮਦਦ ਕਰੇ। ਪੰਜਾਬ ਸਾਰੇ ਦੇਸ਼ ਲਈ ਅਨਾਜ ਪੈਦਾ ਕਰਦਾ ਰਿਹਾ ਹੈ, ਹੁਣ ਵੀ ਕਰ ਰਿਹਾ ਹੈ, ਜਿਸ ਕਾਰਨ ਪੰਜਾਬ ਦਾ ਪਾਣੀ ਪੱਧਰ ਨੀਵਾਂ ਹੋਣਾ ਚਿੰਤਾ ਦਾ ਵਿਸ਼ਾ ਹੈ ਤੇ ਇਸ ਨੂੰ ਸਟੇਬਲਾਈਜ਼ ਕਰਨ ਲਈ ਤੇ ਮੁੜ ਤੋਂ ਧਰਤੀ ਦੀ ਰੀਚਾਰਜਿੰਗ ਵਧਾਉਣ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਪੰਜਾਬ ਲਈ ਫਸਲੀ ਵਿਭਿੰਨਤਾ ਲਈ ਹੋਰ ਫਸਲਾਂ ਤੇ ਸਵਾਮੀਨਾਥਨ ਰਿਪੋਰਟ ਅਨੁਸਾਰ MSP ਕੇਂਦਰ ਸਰਕਾਰ ਵੱਲੋਂ ਦਿੱਤੀ ਜਾਵੇ। ਆਰਗੈਨਿਕ ਖੇਤੀ ਉਪਜ ਦਾ ਮੰਡੀਕਰਨ ਕੀਤਾ ਜਾਵੇ। ਜੋ ਕਿਸਾਨ ਜੈਵਿਕ ਖੇਤੀ ਕਰਦੇ ਹਨ, ਉਹਨਾਂ ਨੂੰ ਕੈਮੀਕਲ ਖਾਦਾਂ ਜਿਤਨੀ ਸਬਸਿਡੀ ਨਗਦ ਰੂਪ ਵਿੱਚ ਕੁਦਰਤੀ ਖੇਤੀ ਕਿਸਾਨਾਂ ਨੂੰ ਦਿੱਤੀ ਜਾਵੇ ਤੇ ਬਿਨਾਂ ਇਹਨਾਂ ਕਿਸਾਨਾਂ ਲਈ ਮਨਰੇਗਾ ਸਕੀਮ ਲਾਗੂ ਕੀਤੀ ਜਾਵੇ। ਮਨਰੇਗਾ ਦੀ ਦਿਹਾੜੀ 100 ਦਿਨ ਯਕੀਨੀ ਬਣਾਈ ਜਾਵੇ। ਭ੍ਰਿਸ਼ਟਾਚਾਰ, ਮਿਲਾਵਟਖੋਰੀ, ਨਸ਼ੇ ਦੀ ਸਪਲਾਈ ਬੰਦ ਕੀਤੀ ਜਾਵੇ। ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ। ਕੇਂਦਰ ਸਰਕਾਰ ਗੈਸ ਸਿਲੰਡਰ ਤੇ ਸਬਸਿਡੀ ਨਾ ਮਾਤਰ ਦੇ ਰਹੀ ਹੈ। ਗੈਸ ਸਿਲੰਡਰ ਆਪਣੇ ਵਾਅਦਿਆਂ ਮੁਤਾਬਕ 400 ਰੁਪਏ ਦਾ ਦਿੱਤਾ ਜਾਵੇ। ਪੰਜਾਬ ਸਰਕਾਰ ਵੱਲੋਂ ਵਧਾਏ ਡੀਜ਼ਲ ਤੇ ਪੈਟਰੋਲ ਦੇ ਰੇਟਾਂ ਦੇ ਵਿੱਚ ਹਰ ਮਹੀਨੇ ਕੀਤੇ ਜਾ ਰਹੇ ਵਾਧੇ ਦੀ ਜਿਹੜੀ ਰਵਾਇਤ ਆ ਬੰਦ ਕੀਤੀ ਜਾਵੇ, ਕਿਉਂਕਿ ਇਸ ਨਾਲ ਲੋਕਾਂ ਤੇ ਮਹਿੰਗਾਈ ਦਾ ਹੋਰ ਵਾਧੂ ਅਸਰ ਪੈਂਦਾ ਹੈ ਤੇ ਹਰੇਕ ਢੋਆ ਢੁਆਈ ਤੇ ਖਰਚੇ ਜਿਹੜੇ ਉਹਨਾਂ 'ਚ ਵਾਧਾ ਹੁੰਦਾ ਹੈ। ਬੇਰੁਜ਼ਗਾਰੀ ਖਤਮ ਕੀਤੀ ਜਾਵੇ, ਹਰ ਇੱਕ ਵਿਅਕਤੀ ਨੂੰ ਰੁਜ਼ਗਾਰ ਮਿਲੇ। ਪਰਚੂਨ ਖੇਤਰ ਵਿੱਚ ਵੱਡੇ ਸਟੋਰ ਨਾ ਖੋਲ੍ਹੇ ਜਾਣ, ਇਸ ਨਾਲ ਪਰਚੂਨ ਖੇਤਰ ਵਿੱਚ ਕੰਮ ਕਰ ਰਹੇ ਵਿਅਕਤੀਆਂ ਦੇ ਰੁਜ਼ਗਾਰ ਤੇ ਅਸਰ ਪੈਂਦਾ ਹੈ। ਪੜ੍ਹਾਈ ਤੇ ਸਿਹਤ ਸਹੂਲਤਾਂ ਲੋਕਾਂ ਨੂੰ ਮੁਫਤ ਦਿੱਤੀਆਂ ਜਾਣ। ਸਕੂਲਾਂ ਵਿੱਚ ਪੰਜਾਬੀ ਸ਼ੁਰੂ ਤੋਂ ਪੜ੍ਹਾਈ ਜਾਵੇ। ਦਫ਼ਤਰਾਂ ਵਿੱਚ ਪੰਜਾਬੀ ਲਾਗੂ ਕੀਤੀ ਜਾਵੇ। ਖਾਣ ਵਾਲੇ ਪਦਾਰਥਾਂ ਤੇ GST ਸਮਾਪਤ ਕੀਤਾ ਜਾਵੇ। ਵਾਤਾਵਰਨ ਸ਼ੁੱਧ ਹੋਵੇ, ਪਾਣੀ, ਮਿੱਟੀ, ਹਵਾ ਦਾ ਪ੍ਰਦੂਸ਼ਣ ਬੰਦ ਹੋਵੇ।
ਹਰੇਕ ਥਾਂ ਤੇ ਪ੍ਰਦੂਸ਼ਣ ਫੈਲਾ ਰਹੇ ਗੈਰ ਕਾਨੂੰਨੀ ਜਿਹੜੇ ਕਾਰੋਬਾਰ ਨੇ, ਉਹ ਬੰਦ ਹੋਣੇ ਚਾਹੀਦੇ ਨੇ ਜਾਂ ਜੋ ਆਪਣਾ ਪ੍ਰਦੂਸ਼ਣ ਕੰਟਰੋਲ ਕਰਕੇ ਲਾਗੂ ਕਰਨ। ਆਦਰਸ਼ ਰਾਜਨੀਤੀ ਮੰਚ ਵੱਲੋਂ ਪੰਜਾਬ ਵਿੱਚ 2027 ਦੀ ਵਿਧਾਨ ਸਭਾ ਚੋਣਾਂ ਲਈ ਰਾਜਨੀਤਿਕ ਵਿਕਲਪ ਦੇਣ ਲਈ ਇਮਾਨਦਾਰ, ਗਿਆਨਵਾਨ, ਸੂਝਵਾਨ, ਧਰਮ ਨਿਰਪੱਖ, ਜਾਤ ਪਾਤ, ਭਾਸ਼ਾ ਤੇ ਸਾਰੇ ਪੱਖਪਾਤਾਂ ਤੋਂ ਉੱਪਰ ਉੱਠ ਕੇ ਸੋਚਣ ਵਾਲੇ ਵਿਅਕਤੀ ਇੱਕ ਮੰਚ ਤੇ ਇਕੱਠੇ ਕਰਨ ਦਾ ਉਪਰਾਲਾ ਅਸੀਂ ਸੱਦਾ ਦਿੰਦੇ ਹਾਂ, ਸਭ ਇਕੱਤਰ ਹੋਣ। ਮੀਟਿੰਗ ਵਿੱਚ ਅਪੀਲ ਕੀਤੀ ਗਈ ਕਿ ਇਸ ਮੰਚ ਨਾਲ ਵੱਧ ਤੋਂ ਵੱਧ ਲੋਕ ਜੁੜਨ ਤਾਂ ਜੋ ਪੰਜਾਬ ਵਿੱਚ ਮਾਰੂ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ। ਇਹ ਗੱਲ ਖਾਸ ਤੌਰ ਤੇ ਨੋਟ ਕਰਨ ਵਾਲੀ ਹੈ ਕਿ ਜਿਹੜੇ ਅੱਜ ਦੇ ਇਹ ਜਿਹੜੇ ਮੌਜੂਦਾ ਸਿਆਸੀ ਨਿਜ਼ਾਮ ਤੋਂ ਜਿਹੜੇ ਦੁਖੀ ਹੋਏ ਲੋਕ ਨੇ, ਇਹਨਾਂ 'ਚ ਜ਼ਿਆਦਾਤਰ ਉਹ ਨੇ ਜਿਨ੍ਹਾਂ ਨੇ ਬਦਲਾਅ ਦੀ ਆਸ ਨਾਲ ਨਵੀਂ ਸਰਕਾਰ ਚੁਣੀ ਸੀ, ਪਰ ਅੱਜ ਬੇਹੱਦ ਨਿਰਾਸ਼ਾ ਦੇ ਆਲਮ ਕਰਕੇ ਉਹਨਾਂ ਨੂੰ ਇਹ ਕਦਮ ਜਿਹੜਾ ਉਠਾਉਣਾ ਪਿਆ।
ਸਾਰੇ ਫੋਟੋ, ਸਾਰੇ ਫੋਟੋ, ਸਾਰੇ ਫੋਟੋ, ਸਾਰੇ।
ਪੱਤਰਕਾਰ ਦੋਸਤਾਂ ਦਾ ਧੰਨਵਾਦ।
ਦੋ ਦੋ ਵਾਰੀ, ਦੋ ਵਾਰੀ।